ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੋ ਅੱਜ ਗੱਲ ਕਰਦੇ ਹਾਂ ਜੀ, ਜਿਹੜੇ ਬੰਦੇ ਕਈ ਕਹਿੰਦੇ ਹੋ, "ਜਾ ਭਰਾਵਾ, ਤੂੰ ਤਾਂ ਨੈਗੇਟਿਵ ਹੈ, ਤੇਰੀ ਸਾਰਿਆਂ ਨਾਲ ਹੀ ਐ ਆ।" ਮੇਰੀ ਸਾਰਿਆਂ ਨਾਲ ਐ ਨਹੀਂ, ਇਹਨਾਂ ਸਾਰਿਆਂ ਦੀ ਸਾਰਿਆਂ ਨਾਲ ਬਹੁਤ ਇਸੇ ਤਰ੍ਹਾਂ ਆ, ਹੋਰਾਂ ਲੋਕਾਂ ਨਾਲ ਵੀ, ਜਿਹੜੇ ਬੋਲ ਨਹੀਂ ਪਾਉਂਦੇ ਵਿਚਾਰੇ, ਮੈਨੂੰ ਫੋਨ ਕਰਕੇ ਕਹਿੰਦੇ ਆ ਵੀ ਸ਼ਾਬਾਸ਼, ਤੂੰ ਇਹ ਬੀੜਾ ਚੱਕਿਆ, ਹਨਾ। ਤੇ ਭਾਈ ਮੈਂ ਤਾਂ ਚੱਕਣਾ ਹੀ ਸੀ। ਮੈਂ ਤਾਂ ਕਈ ਸਾਲਾਂ ਤੋਂ ਇਹਨਾਂ ਨੂੰ ਸਮਝਾਉਂਦਾ ਮਰ ਗਿਆ ਵੀ ਨਹੀਂ ਯਾਰ, ਆਪਾਂ ਐ ਪਿਓਰਟੀ ਨਾਲ ਕੰਮ ਕਰੀਏ ਜਾਂ ਕਿੱਦਾਂ। ਉਹ ਜੱਗੀ ਸਿੰਘ ਵਰਗੇ ਜਾਂ ਹੋਰ ਬੰਦੇ ਕਈ ਸਾਲਾਂ ਤੋਂ ਮੈਨੂੰ ਰੋਕੀ ਗਏ ਤੇ ਮੈਂ ਰੁਕਿਆ ਰਿਹਾ, ਹਨਾ। ਜਿਹਦੀ ਡੰਡ ਲਾਉਣੀ ਸੀ ਮੈਂ ਲਾਉਂਦਾ ਸੀਗਾ ਤੁਹਾਡੇ ਸਾਥ, ਸਿਰਫ ਕੈਮਰੇ ਤੇ ਨਹੀਂ ਸੀ। ਕੈਮਰੇ ਤੇ ਲਾਉਣ ਲਈ ਮੈਂ ਸਾਰੇ ਮੀਡੀਆ ਕੋਲ ਗਿਆ, ਕਿਹਦਾ ਕਿਹਦਾ ਨਾਂ ਲੈਦਾ ਦੱਸੋ। ਕਿਸੇ ਨੇ ਕਿਹਾ ਸੀ ਮੱਕੜ ਸਾਹਿਬ, ਮੱਕੜ ਸਾਹਿਬ ਦੇ ਵੀ ਐਂਟਰੀ ਹੋਈ ਉਹ ਆਫਿਸ 'ਚ, ਉਹ ਮਿਲੇ ਹੀ ਨਹੀਂ ਸੀ। ਨਹੀਂ ਕਰਨੀ ਕਿਸੇ ਨੇ ਬਾਈ। ਇੱਕ ਅਰਪਣ ਕੁੜੀ ਸੀ ਉਹ ਨਾ, ਡੇਲੀ ਪੋਸਟ ਤੇ ਸ਼ਾਇਦ, ਹਨਾ, ਉਹ ਵੀ, ਉਹ ਪਹਿਲਾਂ ਗੱਲਬਾਤ ਕੀਤੀ, ਸਾਰਾ ਕੁਝ ਪੁੱਛਿਆ, ਮੈਂ ਦੱਸਿਆ, ਮੈਂ ਕਿਹਾ ਐਂ ਕਰਕੇ, ਉਹਨੇ ਮੁੜ ਕੇ ਫੋਨ ਨਹੀਂ ਚੱਕਿਆ ਕੁੜੀ ਨੇ ਮੇਰਾ, ਹਨਾ। ਅੱਜ ਕੱਲ੍ਹ ਪਤਾ ਨਹੀਂ ਕਿੱਥੇ, ਬੜੀ ਸੋਹਣੀ ਕੁੜੀ ਸੀ ਉਹ, ਸਾਊ ਕੁੜੀ ਵੀ ਸੀ, ਸਾਊ ਵੀ ਸੀ। ਤੇ ਚਲੋ ਕੋਈ ਨਹੀਂ ਜੀ। ਫਿਲਮ ਗਨ ਐਂਡ ਗੋਲ ਸ਼ੁਰੂ ਹੁੰਦੀ ਹੈ ਜੀ। ਗਨ ਐਂਡ ਗੋਲ ਦੇ ਵਿੱਚ ਮੈਂ ਬਹੁਤ ਐਕਟਰ ਫਾਈਨਲ ਕਰਾਉਣਾ, ਛੋਟੇ ਛੋਟੇ ਕਰੈਕਟਰ ਜਿਹੜੇ ਕਰਦੇ ਸੀ, ਉਹ ਮੈਂ ਮੇਨ ਫਾਈਨਲ ਕਰਾਏ ਤੇ ਉਸ ਤੋਂ ਬਾਅਦ ਉਹਨਾਂ ਨੇ ਕੇਸਰੀ ਵਰਗੀਆਂ ਬੜੀਆਂ ਬੜੀਆਂ ਫਿਲਮਾਂ ਕੀਤੀਆਂ। ਔਰ ਮੈਨੂੰ ਪਤਾ ਆ ਖੜਾ ਕੋਈ ਇਹਨਾਂ ਚੋਂ ਹੀ ਹੋਣਾ ਮੇਰੇ ਖਿਲਾਫ ਬੋਲਣ ਲਈ, ਪਰ ਹੋਣਾ ਉਹ ਕਿੰਨਾ ਕੁ ਮਿਆਰੀ ਆ ਦੇਖ ਲਿਓ ਤੁਸੀਂ, ਗੱਲ ਕਰ ਲੈਣ ਨਾ, ਆਪਾਂ ਤਾਂ ਲਾਈਵ ਬਹਿ ਜਾਂਗੇ ਕਿਤੇ, ਨਹੀਂ ਗੱਲਾਂ ਆਉਣੀਆਂ ਬਾਈ ਕਿਸੇ ਨੂੰ। ਉਹਦੇ ਵਿੱਚ ਮੈਂ ਫਾਈਨਲ ਕਰਾਉਣਾ ਜੀ, ਇੱਕ ਬੰਦਾ ਬਹੁਤ ਮੈਨੂੰ ਰਿਕੁਐਸਟ ਕਰਦਾ ਸੀ, ਉਹ ਸੀਗਾ ਜੀ ਉੱਥੇ ਦਾ ਆਪਣੇ ਕ੍ਰਾਂਤੀ ਕਰਕੇ, ਲੱਕੀ ਕ੍ਰਾਂਤੀ, ਰਈਏ ਤੋਂ। ਉਹ ਮੇਰੇ ਨਾਲ, ਉਸ ਤੋਂ ਬਾਅਦ ਫਿਰ ਅਤਰੀ ਲੈ ਲਓ, ਹਨਾ, ਅਤਰੀ ਵੀ ਮੈਂ ਫਾਈਨਲ ਕਰਾਇਆ। ਜਦੋਂ ਇਹਨੀ ਫਾਈਨਲ ਹੋਣਾ ਸੀ ਤੇ ਕਿੱਦਾਂ ਸੀ, ਹਨਾ, ਇੱਕ ਤੋਤੀ, ਗੁਰਪ੍ਰੀਤ ਤੋਤੀ, ਉਹ ਗਾਂਹ ਕਿਸੇ ਹੋਰ ਆਪਣੇ ਅੰਗਣੀ ਸੰਗਣੀ ਨੂੰ ਲੈ ਆ ਵੀ ਯਾਰ ਆਹ ਬੰਦਾ ਆ, ਚਲੋ ਮੈਂ ਉਹ ਵੀ ਕਰਾਇਆ। ਡਾਇਰੈਕਟਰ ਨੇ ਮੰਨੀਆਂ ਵੀ ਮੇਰੀਆਂ, ਕਿਉਂਕਿ ਉਦੋਂ ਰਿਕੁਆਇਰਮੈਂਟ ਸੀ, ਉਹਦੇ ਵਿੱਚ ਮੈਂ ਮੇਨ ਵਿਲਨ ਕਰ ਰਿਹਾ ਸੀਗਾ ਤੇ ਬਹੁਤ ਵੱਡੀ ਕਾਸਟ ਸੀ ਤੇ ਉਹ ਆਪਣੇ ਮੁੰਡੇ ਨੂੰ ਲਾਂਚ ਕਰ ਰਿਹਾ ਸੀ ਪ੍ਰੋਡਿਊਸਰ ਸਾਹਿਬ। ਪ੍ਰੋਡਿਊਸਰ ਸਾਹਿਬ ਨੂੰ ਥੋੜਾ ਮੈਂ ਸਮਝਾਉਂਦਾ ਸੀ, ਪਰ ਉਹ ਮੈਨੂੰ, ਮੈਂ ਉਹ ਸੈੱਟ ਤੇ ਸ਼ਰਾਬ ਨਹੀਂ ਪੀਂਦਾ ਸੀ ਜੀ, ਪਹਿਲਾਂ ਨਹੀਂ ਪੀਂਦਾ ਸੀ। ਤੇ ਉਹ ਸੈੱਟ ਤੇ ਚੱਕਰ ਕੀ ਪਿਆ ਵੀ ਜਿਹੜਾ ਡਾਇਰੈਕਟਰ ਸੀ ਉਹਨੂੰ ਥੋੜ੍ਹਾ ਜਿਹਾ ਨਾ ਪੈਸੇ ਏਦਾਂ ਇੱਧਰ ਉੱਧਰ ਕਰਨ ਦੀ ਆਦਤ ਸੀ ਤੇ ਮਾਵੀ ਬਹੁਤ ਵਧੀਆ ਬੰਦਾ ਸੀ। ਹਾਂ, ਪੀਂਦਾ ਜ਼ਰੂਰ ਸੀ ਉਹ, ਪਰ ਏਦਾਂ ਨਹੀਂ ਸੀ। ਉਹ ਵਿੱਚ ਜੇ ਇਹਨਾਂ ਦੀਆਂ ਗੱਲਾਂ 'ਚ ਆ ਗਿਆ ਤੇ ਮੇਰੇ ਨਾਲ ਉਹ ਉੱਥੇ ਵਿਗੜਿਆ। ਇਹ ਫਾਈਨਲ ਹੋ ਗਿਆ। ਇਹਨਾਂ ਨੇ ਜਦੋਂ ਮੁੰਬਈ ਮੈਨੂੰ ਐਕਟਰ ਦਿਖਾਇਆ, ਮੈਂ ਕਿਹਾ ਯਾਰ ਇਹ ਤਾਂ ਮੋਟਾ ਬਹੁਤ ਆ, ਇਹਨੂੰ ਪਤਲਾ ਕਰੋ। ਉਹਦੀ ਮੈਂ ਐਕਸਰਸਾਈਜ਼ ਵੀ ਕਰਾਈ, ਉਹਨੂੰ ਪਤਲਾ ਵੀ ਕਰਾਇਆ, ਹਨਾ, ਉਹਦੀ ਥੋੜ੍ਹੀ ਬਹੁਤੀ ਕਲਾਸ ਵੀ ਲਈ, ਸਿਖਾਇਆ ਉਹਨੂੰ ਤੇ ਉਹਨੂੰ ਰੈਡੀ ਕਰ ਲਿਆ ਜੀ। ਸ਼ੂਟ ਸ਼ੁਰੂ ਹੋ ਗਿਆ, ਸ਼ੂਟ ਬਹੁਤ ਵਧੀਆ ਚੱਲਦਾ ਸੀ। ਉਹ ਸ਼ੂਟ ਦੇ ਵਿੱਚ ਚੱਲਦੇ ਚੱਲਦੇ ਦੇ ਵਿੱਚ ਇੱਕ ਦਿਨ ਕਿਤੇ ਕੀ ਹੋਇਆ ਭਈ ਇੱਥੇ ਹੀ ਗੁਰਵਿੰਦਰ ਕੈਂਡੋਵਾਲ ਮੈਂ ਮਿਲਾਇਆ ਸੀ ਪ੍ਰੋਡਿਊਸਰਾਂ ਨੂੰ। ਗੁਰਵਿੰਦਰ ਕੈਂਡੋਵਾਲ ਤੇ ਇਹ ਕਿੱਦਾਂ ਆਏ ਤੇ ਇੱਕ ਸਿੰਗਰ ਸੀ ਜੀ ਪੰਜਾਬ ਦੇ, ਬੱਗੇ ਬੱਗੇ ਬੈਲ ਰੱਖਣੇ ਵਾਲੇ, ਸ਼ੰਕਰ ਕਰਕੇ ਭਾਜੀ, ਸੋਹਣ ਸ਼ੰਕਰ, ਹਨਾ।
ਤੇ ਉਹ ਭਾਈ ਸਾਹਿਬ ਆਏ ਤੇ ਉਹ ਨਹੀਂ ਗੁਰਵਿੰਦਰ ਨੂੰ ਕਿਤੇ ਕਿਹਾ ਵੀ ਚੱਲ ਫਲਾਨੀ ਸ਼ੂਟਿੰਗ ਤੇ ਚੱਲਦੇ ਆਂ ਤੇ ਆਪਾਂ ਮਿਲਦੇ ਆਂ ਉਹ ਬੰਦੇ ਨੂੰ। ਤੇ ਰਾਜਵੀਰ ਬਾਵਾ ਉਹਦਾ ਨਾਂ ਆ, ਹਨਾ। ਜਦੋਂ ਗੁਰਮਿੰਦਰ ਮੈਨੂੰ ਜਾਣਦਾ ਸੀ, ਉਹਦਾ ਨਾਮ ਮੇਰਾ ਸ਼ਿੰਦਾ ਹੁੰਦਾ ਸੀ, ਸੁਰਿੰਦਰ ਸਿੰਘ। ਤੇ ਭਾਈ ਸਾਹਿਬ ਇਹ ਜਦੋਂ ਪਹੁੰਚੇ ਤੇ ਸ਼ੌਕਡ ਹੋ ਗਿਆ ਜਦੋਂ ਇਹਨੇ ਮੈਨੂੰ ਦੇਖਿਆ, ਕਿਉਂਕਿ ਇਹਨਾਂ ਨੇ ਗੁੱਸਾ ਨਾ ਕਰੀਂ, ਤੈਨੂੰ ਪਿੱਛੋਂ ਆਵਾਜ਼ ਮਾਰੀ, ਹਲੇ ਚੱਕਰ ਤੋਂ ਬਾਅਦ ਮਿਲਿਆ ਹੀ ਨਹੀਂ ਸੀ। ਫਿਰ ਜੀ ਜੱਫੀਆਂ ਜੁੱਫੀਆਂ ਪੈ ਗਈਆਂ, ਚਲੋ ਕੋਈ ਨਹੀਂ, ਅਸੀਂ ਫੇਰ ਬਹਿਣ ਬੂਹਣ ਲੱਗ ਪਏ, ਮੈਂ ਇਹਨਾਂ ਨੂੰ ਮਿਲਾ ਦਿੱਤਾ। ਇਹ ਜੀ ਫਿਰ ਉੱਥੇ ਇੱਕ ਦਿਨ ਕੀ ਹੋਇਆ ਤੇ ਪ੍ਰੋਡਿਊਸਰਾਂ ਨੂੰ ਪਤਾ ਲੱਗ ਗਿਆ ਵੀ ਮੈਂ ਗਾਣੇ ਵਧੀਆ ਲਿਖ ਲੈਂਦਾ। ਉਹ ਕਹਿੰਦੇ ਲਿਖ ਦਿਓ, ਸਿਸਟਰ ਹੁਣੀ ਕਹਿੰਦੇ, ਪ੍ਰੋਡਿਊਸਰ ਸਾਹਿਬ ਦੀ ਵਾਈਫ। ਮੈਂ ਕਿਹਾ ਭੈਣ ਜੀ ਵੀ ਮੈਂ ਲਿਖਦਾ ਨਹੀਂ, ਵੀ ਜੇ ਲਿਖਣਾ ਹੈ ਤਾਂ ਮੇਰਾ ਨਾਂ ਨਾ ਪਾਇਓ, ਵੀ ਮੇਰੇ ਕਿਸੇ ਸਿੰਗਰ ਨਾਲ ਟਸ਼ਨ ਹੈ ਤੇ ਮੈਂ ਇਦਾਂ ਕਿਹਾ ਹੋਇਆ, ਪਰ ਗਾਣਾ ਜੇ ਪਾਉਣਾ ਹੈ ਤੇ ਗਾਣਾ ਜਦੋਂ ਮੈਂ ਕਹੂੰਗਾ, ਜਿੱਦਾਂ ਕਹੂੰਗਾ, ਉਦਾਂ ਹੀ ਰਿਲੀਜ਼ ਕਰਿਓ, ਹਿੱਟ ਜਾਊਗਾ, ਤੁਹਾਡਾ ਕੰਮ ਵੀ ਹੋਊਗਾ। ਉਹ ਕਹਿੰਦੇ ਠੀਕ ਹੈ ਜੀ, ਮੈਂ ਨਾਂ ਦੇ ਦਿੱਤਾ, ਫਲਾਨੇ ਬੰਦੇ ਦਾ ਨਾਂ ਪਾ ਦਿਓ। ਤੇ ਜਦੋਂ ਮੈਂ ਉੱਪਰ ਗਿਆ ਨਾ, ਮੈਂ ਉਹ ਮੁੰਡਾ ਕੁੜੀ ਨੂੰ, ਦੇਖੋ ਮੈਂ ਤਾਂ ਕਲਾਸ ਲੈਣੀ ਸੀ, ਲੇਟ ਨਾਈਟ ਕਲਾਸ ਲੈ ਰਿਹਾ ਸੀਗਾ, ਤੇ ਉਹਨੂੰ ਕਹਿੰਦਾ ਤੂੰ ਮੇਰੇ ਪੁੱਛੇ ਬਿਨਾਂ ਇਦਾਂ ਕਿਉਂ ਕਰਦਾ? ਤੇ ਅੰਦਰ ਜਾ ਕੇ ਕਹਿੰਦਾ ਤੂੰ ਗਾਣੇ ਦੇ ਪੈਸੇ ਮੰਗੇ? ਮੈਂ ਕਿਹਾ ਮੈਂ ਨਹੀਂ ਮੰਗੇ ਬਈ ਯਾਰ, ਆਪਾਂ ਨੂੰ ਪਹਿਲਾਂ ਹੀ ਉਹਨਾਂ ਨੇ ਐਕਸਟਰਾ ਦੇ ਤੇ ਆਪਾਂ ਇਦਾਂ ਦੇ ਬੰਦਿਆਂ ਨੂੰ ਕਾਇਮ ਕਰੀਏ। ਇਹਨੇ ਜੀ ਕਰਕੇ ਮੇਰੇ ਪਤਾ ਨਹੀਂ ਕਹਿੰਦਾ ਤੂੰ ਭੈਣ ਚ ਬਾਹਲਾ, ਇਦਾਂ ਕਰਕੇ ਮੇਰੀ ਧੌਣ ਤੇ ਮਾਰਿਆ। ਜਾਨੂੰ ਮੇਰੇ ਕੋਲ ਇੱਕ ਦੋਸਤ ਆਏ ਹੋਏ ਸੀ ਧੂਰੀ ਤੋਂ, ਦੀਪ ਧੂਰੀ ਹੁਣੀ, ਤੇ ਉਹਨਾਂ ਜਦੋਂ ਗੇਟ ਖੋਲ੍ਹਿਆ ਤੇ ਉਹਨੇ ਇਹ ਦੇਖ ਲਿਆ, ਉਹ ਨਹੀਂ ਜੀ ਆ ਕੇ ਮਾਰਨ ਲੱਗ ਪਏ, ਇਹਨਾਂ ਨੂੰ ਕੁੱਟਣ ਲੱਗ ਪਏ, ਹਨਾ। ਮੈਂ ਛਡਾਉਂਦਾ ਹੀ ਸੀ, ਮੈਂ ਮਾਰੀਆਂ ਨਹੀਂ ਤੇ ਮੇਰੀ ਵੀਡੀਓ ਜ਼ਰੂਰ ਪਾ ਲਈ। ਹਾਂ, ਇੱਕ ਅੱਧੀ ਮਾਰੀ ਮੈਂ, ਤੂੰ ਭੈਣ, ਮੈਂ ਕਿਹਾ ਵੀ ਮੈਨੂੰ ਹਨਾ ਇੱਕ ਅੱਧੀ ਮਾਰ। ਉੱਥੇ ਉਹਨਾਂ ਬੰਦਿਆਂ ਨੇ ਵੀਡੀਓ ਬਣਾਈ ਜਿਹੜੇ ਮੈਂ ਉਹਦੇ ਵਿੱਚ ਕੈਮਰਾ ਤੇ ਜਾਣੀ ਹੋਰ ਕਰੈਕਟਰ ਫਾਈਨਲ, ਇੱਕ ਹੋਰ ਬੰਦਾ ਫਾਈਨਲ ਕਰਾਇਆ, ਨੀਨੇ ਦਾ ਭਾਣਜਾ, ਨਰਿੰਦਰ ਨੀਨੇ ਦਾ ਸੱਚ, ਮੈਂ ਭੁੱਲ ਗਿਆ ਸੀ ਉਹਨੂੰ ਮੈਂ, ਹਨਾ, ਕਈ ਭੁੱਲ ਜਾਂਦੇ ਆ ਵਿੱਚ। ਉਹਨਾਂ ਦਾ ਭਾਣਜਾ ਵੀ ਮੈਂ, ਉਹਨਾਂ ਦਾ ਬੇਟਾ ਵੀ ਨੀਨੇ ਦਾ ਮੈਂ ਹੀ ਕਰਾਇਆ ਸੀ। ਹਾਂ, ਇਹਨਾਂ ਦਾ ਕੀ ਸੀ ਵੀ ਟਾਈਮ ਤੇ ਕੀ ਸੈੱਟ ਤੇ ਸੌਂ ਜਾਂਦੇ ਸੀ, ਮੈਂ ਵੀਡੀਓ ਬਣਾ ਲੈਂਦਾ ਸੀ। ਬਾਈ ਜੀ, ਮੇਰਾ ਇਹ ਹੁੰਦਾ ਵੀ ਜੇ ਆਪਾਂ ਕਿਸੇ ਤੋਂ ਪੈਸੇ ਲਏ ਆ, ਆਪਾਂ ਕੰਮ ਪ੍ਰੋਪਰ ਕਰੀਏ, ਨਹੀਂ ਤਾਂ ਹਨਾ, ਮੇਰਾ ਸਿਸਟਮ ਮੁੰਬਈ ਵਾਲਾ ਨਾ, ਐਸੋਸੀਏਸ਼ਨ ਚ ਰਿਪੋਰਟ ਹੋ ਜਾਂਦੀ ਹੈ ਤੇ ਆਪਾਂ ਉਹ ਚੀਜ਼ਾਂ ਕਰਕੇ। ਤੇ ਜਦੋਂ ਇਹ ਲੜਾਈ ਹੋਈ ਜੀ, ਸਾਰੀ ਦੁਨੀਆ ਮੇਰੇ ਖਿਲਾਫ ਹੋ ਗਈ, ਸਿਰਫ ਡਰਾਈਵਰਾਂ ਨੂੰ ਛੱਡ ਕੇ। ਪਹਿਲਾਂ ਡਰਾਈਵਰ ਵੀ ਮੇਰੇ ਖਿਲਾਫ ਹੀ ਸੀ। ਇੱਕ ਦਿਨ ਅਸੀਂ ਕਿਤੇ ਮਿਲਣ ਗਏ ਕਿਸੇ ਨੂੰ, ਤੇ ਜਦੋਂ ਮਿਲਣ ਗਏ ਤੇ ਉੱਥੋਂ ਜਦੋਂ ਮੁੜੇ ਤੇ ਉਹ ਕਹਿੰਦਾ, ਮੈਂ ਕਿਹਾ ਵੀ ਤੁਸੀਂ ਪੀਂਦੇ ਪੂੰਦੇ ਹੋਣੇ, ਮੇਰੇ ਤੋਂ ਬੋਤਲ ਲੈ ਜਾਓ। ਉਹਨਾਂ ਨੂੰ ਬੋਤਲ ਦੇ ਦਿੱਤੀ ਮੈਂ ਲੈ ਕੇ ਉੱਥੋਂ ਠੇਕੇ ਤੋਂ। ਤੇ ਉਹਨਾਂ ਬੰਦਿਆਂ ਕਿਹਾ, ਬੰਦਾ ਵੀ ਕੰਮ ਲਈ ਆਪਾਂ ਨੂੰ ਤਾੜਦਾ ਹੈ, ਉੱਦਾਂ ਬੰਦਾ ਚੰਗਾ। ਪਹਿਲਾਂ ਉਹ ਗਾਲ ਕੱਢ ਕੇ ਮੈਨੂੰ ਗੱਲ ਕਰਦੇ, ਉਹ ਡਰਾਈਵਰ ਨੇ ਮੈਨੂੰ ਦੱਸਤਾ ਪੀ ਕੇ ਕਿ ਤੁਹਾਨੂੰ ਐਂ ਗਾਲ ਕੱਢਦੇ ਆ, ਪਰ ਹਨਾ ਤੁਹਾਡਾ ਤਾਂ ਮੈਨੂੰ ਹੁਣ ਪਤਾ ਲੱਗਾ ਤੁਸੀਂ ਬੰਦੇ। ਚਲੋ, ਉਹ ਸਿਰਫ ਡਰਾਈਵਰ ਮੇਰੇ ਪੱਖ 'ਚ ਖੜ੍ਹੇ ਹੋਏ। ਤੇ ਪ੍ਰੋਡਿਊਸਰ ਸਾਹਿਬ ਮੈਨੂੰ ਕਹਿੰਦੇ ਭਈ ਕੀ ਗੱਲ ਪਈ ਏਦਾਂ, ਮਾਫੀ ਇਹ ਤੋਂ ਮੰਗ। ਮੈਂ ਕਿਹਾ ਜੀ ਮੈਂ ਕਿਉਂ ਮੰਗਾਂ, ਹਨਾ, ਮੈਂ ਤਾਂ ਮਾਫੀ ਤਾਂ ਮੰਗਾਂ ਜੇ ਮੈਂ ਗਲਤ ਹੋਵਾਂ। ਇਹ ਬੰਦਾ ਕੀ ਕਰਦਾ, ਹੁਣ ਮੈਂ ਉੱਥੇ ਇਹ ਵੀ ਨਹੀਂ ਕਹਿ ਸਕਦਾ ਵੀ ਪੈਸੇ ਮੰਗਦਾ।
ਬਾਕੀ ਇਹਨੂੰ ਇਹ ਵੀ ਜੈਲਸੀ ਸੀ ਵੀ ਹੀਰੋਇਨ ਜਾਂ ਉਹਨਾਂ ਨਾਲ ਗੱਲਾਂ ਮਾਰਦੀਆਂ ਕਿੱਦਾਂ, ਤੈਨੂੰ ਥੋੜ੍ਹੀ ਉਹ ਲਿਆਇਆ ਤੂੰ ਠੇਕਾ। ਤੇ ਆਹ ਦੂਜੀ ਹੀਰੋਇਨ ਇੱਕ ਹੋਰ ਹੁੰਦੀ ਸੀ ਉਹਦੇ ਵਿੱਚ, ਹਨਾ, ਸ਼ਰਮਾ ਕਰਕੇ, ਉਹਦੀ ਬਾਂਹ 'ਚ ਬਾਂਹ ਪਾ ਕੇ ਆਇਆ ਉੱਥੇ ਫਿਰਨ। ਮਤਲਬ ਇਹ ਤਾਂ ਹੋਰ ਹੀ ਕੁਝ ਕਰੀ ਜਾਂਦੇ ਸੀ ਹਿਸਾਬ ਕਿਤਾਬ। ਮੈਂ ਦੇਖਿਆ ਯਾਰ ਇਹ ਬੰਦੇ ਕੰਮ ਦੇ ਹੈ ਨਹੀਂ। ਚਲੋ ਲੜਾਈ ਹੋ ਗਈ ਤੇ ਮੈਂ ਕਿਹਾ ਜੀ ਮੈਂ ਮਾਫੀ ਨਹੀਂ ਮੰਗਣੀ। ਉਹ ਕਹਿੰਦੇ ਸਾਰਾ ਯੂਨਿਟ ਤੇਰੇ ਖਿਲਾਫ ਹੈ। ਤੇ ਮੈਂ, ਪ੍ਰੋਡਿਊਸਰ ਕਹਿੰਦੇ ਵੀ ਮੈਂ ਯੂਨਿਟ ਨੂੰ ਪੁੱਛਿਆ ਵੀ ਖਿਲਾਫ ਕਿਉਂ? ਕਹਿੰਦੇ ਜੀ ਉਹ ਪੈਂਦਾ ਬਹੁਤ ਆ। ਮੈਂ ਉਹਨਾਂ ਨੂੰ ਪੁੱਛਿਆ, ਉਹ ਪ੍ਰੋਡਿਊਸਰ ਕਹਿੰਦੇ ਮੈਂ ਉਹ ਪੈਂਦਾ ਕਿਉਂ? ਕਹਿੰਦਾ ਜਦੋਂ ਅਸੀਂ ਲੇਟ ਹੁੰਦੇ ਜਾਂ ਫੇਰ। ਕਹਿੰਦਾ ਗਲਤ ਤਾਂ ਹੈ ਨਹੀਂ ਨਾ, ਉਹ ਆਪਣਾ ਸਹੀ ਚੱਲ ਰਿਹਾ। ਭਾਈ ਸਾਹਿਬ, ਮੈਂ ਰਾਤ ਨੂੰ 12 ਵਜੇ ਵੀ ਸੌਣਾ ਤੇ 2 ਵਜੇ ਮੈਂ ਉੱਠ ਕੇ ਜਿਮ ਜਾਣਾ, ਫਿਰ ਉਸ ਤੋਂ ਬਾਅਦ 4 ਵਜੇ ਉਹ ਸਾਰਾ ਕਰਕੇ ਜਿੱਥੇ ਜਿੱਥੇ ਸੈੱਟ ਤੇ ਪਹੁੰਚਣਾ, ਕਿਉਂਕਿ ਮੇਰੀ ਗੱਲਬਾਤ ਉੱਦਾਂ ਸੀ। ਹਾਂ, ਜੇ ਮੈਂ ਉਹ ਫਿਲਮ ਬਣਾਉਂਦਾ, ਮੈਂ ਐਡਿਟ ਕਰਦਾ ਨਾਲ, ਨਾਂ ਤਾਂ ਹੁੰਦਲ ਦਾ ਹੀ ਆਉਣਾ ਸੀ। ਇਹ ਜਿਹੜਾ ਹੁੰਦਲ ਹੈ, ਹੁੰਦਲ ਹਰ ਵਾਰ ਬੰਦੇ ਨਵੇਂ ਰੱਖਦਾ, ਆਪ ਦਾ ਡਾਇਰੈਕਸ਼ਨ 'ਚ ਇਹਦਾ ਕੰਮ ਕੋਈ ਹੁੰਦਾ ਨਹੀਂ ਹੈਗਾ, ਤੇ ਉਹ ਦੂਜੇ ਬੰਦੇ ਕੰਮ ਜ਼ਿਆਦਾ ਕਰਦੇ ਆ। ਬਸ ਉਹ ਠੱਪਾ ਲੱਗਿਆ ਹੋਇਆ ਉਹਦਾ, ਉਹ ਕਰੀ ਜਾਂਦਾ। ਉੱਦਾਂ ਆਪ ਕ੍ਰੀਏਟਿਵ ਕਿੰਨਾ ਕੁ ਦੇਖ ਲਿਓ ਤੁਸੀਂ ਕਦੀ, ਹਨਾ। ਤੇ ਚਲੋ ਜੀ, ਇਹਨਾਂ ਦਾ ਇਹ ਹੋ ਜਾਂਦਾ ਚੱਕਰ ਤੇ ਮੇਰੇ ਨਾਲ ਇਹ ਲਾਗ ਡਾਟ ਰੱਖਣ ਲੱਗ ਪੈਂਦੇ। ਤੇ ਉਦਣ ਹੀ ਉੱਥੋਂ ਪ੍ਰੋਡਕਸ਼ਨ ਵਾਲੇ ਵੀ ਅਖੇ ਢਿੱਲੇ ਆ ਫਲਾਨਾ, ਪ੍ਰੋਡਕਸ਼ਨ ਵਾਲੇ ਮੈਂ ਜਰਨੈਲ ਹੁਣਾਂ ਨੂੰ ਕਰ ਲੈਂਦਾ, ਘੁੰਮ ਘੁਮਾ ਕੇ ਉਹ ਆ ਹੀ ਜਾਂਦੇ ਆ, ਸਿੰਘ ਸਾਹਿਬ, ਗ੍ਰੇਟ ਪਰਸਨੈਲਿਟੀ ਹੈ ਨਾ। ਤੇ ਉਹਨਾਂ ਨੂੰ ਫਾਈਨਲ ਕਰਾਉਣਾ, ਉਹ ਆਉਂਦੇ ਹੀ ਮੇਰੇ ਖਿਲਾਫ ਚੱਕਣ ਲੱਗ ਪੈਂਦੇ, ਡਾਇਰੈਕਟਰ ਨਾਲ ਜਾਂਦੇ ਰਲ। ਸ਼ੂਟਿੰਗ ਚੱਲਦੀ ਦੇ ਵਿੱਚ ਮੇਰੇ ਇਹ ਗੱਡੀ ਲਿਆ ਕੇ ਮਾਰਦੇ, ਪਸਲੀਆਂ 'ਚ ਵੱਜਦੀ ਮੇਰੇ, ਤੇ ਪਸਲੀਆਂ ਮੇਰੀਆਂ ਦੋ ਫ੍ਰੈਕਚਰ ਹੋ ਜਾਂਦੀਆਂ, ਹਨਾ। ਤੇ ਉਹਨਾਂ ਦਿਨਾਂ 'ਚ ਜਿੰਨੇ ਉਹ ਜਿਹੜੇ ਮੈਂ ਫਾਈਨਲ ਕਰਾਏ ਸੀ ਜਾਂ ਕਿੱਦਾਂ, ਉਹ ਕਈ ਵਾਰ ਉਹਨਾਂ ਕੋਲ ਰੂਮ ਅੱਛੇ ਨਹੀਂ ਮਿਲੇ ਸੀ, ਨਹੀਂ ਮੇਰੇ ਰੂਮ 'ਚ ਰਹਿਣਾ। ਤੋਤੀ ਵੀ, ਤਾਂ ਲੱਕੀ ਕ੍ਰਾਂਤੀ ਵੀ, ਕੋਈ ਹੋਰ ਆ ਕੇ ਖਾਣਾ ਪੀਣਾ ਵੀ ਮੇਰੇ ਕੋਲ ਹੀ। ਇਹਦੇ ਵਿੱਚ ਇੱਕ ਸੀਗਾ ਜਿਹਨੇ ਮੈਂ ਤੁਹਾਨੂੰ ਦੱਸਿਆ ਵੀ ਮੇਰੇ ਨਾਲ, ਸਾਡੇ ਨਾਲ ਮੁੰਡਿਆਂ ਨੇ ਰਲ ਕੇ ਕੁੱਟਮਾਰ ਕੀਤੀ ਸੀ ਤੇ ਮੇਰੇ ਪੈਸੇ ਲੈ ਗਏ ਸੀ। ਉਹ ਦਵਿੰਦਰ ਸੀ, ਮਾਵੀ ਰਾਈਟਰ ਦਾ ਅਸਿਸਟੈਂਟ। ਤੇ ਇਹਨਾਂ ਚੋਂ ਜਿਨ੍ਹਾਂ ਨੇ ਖੜਨਾ ਹੋਇਆ ਖੜ ਲੈਣ, ਕੋਈ ਨਹੀਂ, ਹੁਣ ਆਪਾਂ ਕੋਈ ਉਹ ਨਹੀਂ ਕਰਦੇ। ਤੇ ਚਲੋ ਜੀ, ਫਿਰ ਸੱਟ ਲੱਗ ਗਈ, ਸੱਟ ਲੱਗੀ ਤੇ ਮੈਨੂੰ ਉਹ ਡਾਕਟਰ ਕਹਿੰਦੇ ਇਹਨੂੰ ਦਾਖਲ ਕਰੋ। ਇਹਨੇ ਮੇਰਾ ਹੱਥ ਫੜ ਕੇ ਪ੍ਰੋਡਿਊਸਰ ਸਾਹਿਬ ਨੇ ਕਿਹਾ ਵੀ ਤੂੰ ਮੇਰਾ ਭਰਾ ਆ, ਪਲੀਜ਼, ਮੇਰਾ ਤਾਂ ਨੁਕਸਾਨ ਬਹੁਤ ਹੋ ਜੂ। ਮੈਂ ਉਸ ਸੈੱਟ ਤੇ ਦਰਦ ਤੋਂ ਬਚਣ ਮਾਰੇ ਨੇ ਸ਼ਰਾਬ ਪੀ ਕੇ ਜਿੰਨੇ ਸੀਨ ਕੀਤੇ ਹੋਏ ਨੇ, ਉਹ ਸੱਟ ਲੱਗੀ 'ਚ ਕੀਤੇ ਨੇ ਜੀ। ਮੈਂ ਇਸ ਹੱਦ ਤੱਕ ਜਾਂਦਾ ਹਾਂ ਕਿਸੇ ਦੀ ਮਦਦ ਜਾਂ ਕਿਸੇ ਦੇ ਸਾਥ ਦੇਣ ਲਈ। ਤੇ ਜਿੰਨੇ ਮੈਂ ਫਾਈਨਲ ਕਰਾਈ, ਇਹ ਸਾਰੇ ਦੂਜੇ ਪਾਸੇ ਰਲੇ ਹੋਏ ਸੀ ਮੇਰੇ ਨਾਲ, ਬਸ ਹਾਏ ਹੈਲੋ ਸੀ। ਫਿਰ ਇਹਨੀ ਫਿਲਮ ਨੂੰ ਉਜਾੜਨ ਦਾ ਹੀ ਠੇਕਾ ਲੈ ਲਿਆ। ਮੇਰੇ ਰੂਮ ਮੂਹਰੇ ਹੀਰੋਇਨ ਨੇ, ਹੀਰੋ ਨੇ ਵੀ, ਤੇ ਨਾਲ ਇਹਨਾਂ ਨੇ ਰੌਲਾ ਪਾਉਣਾ ਜਾ ਕੇ, ਜਾਣ ਕੇ ਰਾਤ ਨੂੰ ਝਿੰਜੜੀਆਂ ਛੇੜਨੀਆਂ। ਇਹ ਪ੍ਰੋਡਿਊਸਰ ਨੂੰ ਸਮਝਣਾ ਚਾਹੀਦਾ। ਤੇ ਭਾਈ ਸਾਹਿਬ, ਇਹ ਪ੍ਰੋਡਿਊਸਰ ਜਿਹੜੇ ਐਕਟਰ ਸੀ, ਇਹਨਾਂ ਨੇ ਆਪਣੇ ਲੱਛਣੀ ਸਾਰਾ ਕੁਝ ਖਰਾਬ ਕੀਤਾ। ਮੈਂ ਕਿੰਨਾ ਕੁ ਗਲਤ ਸੀ, ਮੈਂ ਤਾਂ ਫਿਲਮ ਪ੍ਰੋਪਰ ਵਧੀਆ ਬਣਾਉਣੀ ਸੀ, ਉਹਨੂੰ ਟ੍ਰੇਨਡ ਮੈਂ ਕੀਤਾ ਤੇ ਮੀਡੀਆ ਨੂੰ ਖੜਾ ਕਹੀ ਜਾਵੇ ਵੀ ਮੈਨੂੰ ਉਹ ਹੈ ਹੀਰੋ। ਤੇ ਮੈਨੂੰ ਤਾਂ ਜੀ ਆਪਣੇ ਆਹ ਜਿਹੜਾ ਸਟੇਜ ਤੋਂ ਸਭ ਕੁਝ, ਲੋਕ ਮੰਚ, ਸਟੇਜ ਹਨਾ, ਤੇ ਮੰਚ ਏਦਾਂ ਕੁਝ ਕਹਿ ਕੇ ਉਹ ਤੋਂ ਮੈਂ ਸਿੱਖਿਆ। ਮੈਂ ਕਿਹਾ, ਮਾਮਾ, ਲੋਕ ਮੰਚ ਨਹੀਂ ਮੇਰਾ ਨਾਂ, ਮੇਰਾ ਨਾਂ ਰਾਜਵੀਰ ਬਾਵਾ। ਮੈਂ ਤਾਂ ਕਹਿ ਦੇਣਾ ਉਹਨਾਂ ਨਾ ਚੱਲਦੀ ਚ। ਮੀਡੀਆ ਨੇ ਇਹਨਾਂ ਨੂੰ ਦੋ ਚਾਰ ਬੰਦੇ ਜਿਹੜੇ ਉੱਥੇ ਆਏ, ਵਾਹ ਜੀ ਵਾਹ, ਅਮਿਤਾਭ ਬੱਚਨ ਦੀ ਯਾਦ ਦਵਾਤੀ। ਇਹਨਾਂ ਨੂੰ ਲੱਗਿਆ ਵੀ ਬਸ ਇਹਨੇ ਮੇਰਾ ਨਾਂ ਕੱਢ ਸਾਰੇ ਪਾਸਿਓਂ ਹਨਾ, ਮੇਰੀ ਫੋਟੋ ਵੀ ਨਾ ਲਾਈ ਤੇ ਮੈਨੂੰ ਉਦਾਂ ਕਹਿ ਤਾ ਤੂੰ ਆਈਂ ਤੇ ਦਾੜ੍ਹੀ ਕਟਾ ਕੇ। ਮੈਂ ਕਿਹਾ ਜੀ ਮੈਂ ਨਹੀਂ ਦਾੜ੍ਹੀ ਕਟਾ ਕੇ ਆਉਣਾ ਹਨਾ, ਮੇਰਾ ਕੋਈ ਹੋਰ ਕੰਮ ਚੱਲਦਾ, ਨਹੀਂ ਤਾਂ ਮੈਂ ਨਾ ਆਉਣਾ ਮਨਜ਼ੂਰ ਆ ਤੁਹਾਡੇ ਪ੍ਰੀਮੀਅਰ ਤੇ। ਤੇ ਚਲੋ ਜੀ, ਇਹਨਾਂ ਨੇ, ਮੈਂ ਉੱਥੇ ਪਹੁੰਚਿਆ ਤੇ ਇਹਨਾਂ ਨੇ, ਮੈਂ ਇਹਨਾਂ ਨੂੰ ਕਿਹਾ ਸੀ ਵੀ ਗਾਣੇ 'ਚ ਨਾਂ ਨਾ ਪਾਇਓ, ਨਹੀਂ ਗਾਣੇ 'ਚ ਵੀ ਜਾਣ ਕੇ ਮੇਰੀ ਬੇਇੱਜ਼ਤੀ ਕਰਨ ਲਈ ਨਾਂ ਪਾਇਆ। ਮੈਨੂੰ ਰੋਸਾ ਸੀ ਇਹਨਾਂ ਨਾਲ। ਫਿਲਮ ਗਈ ਸੁਪਰ ਡੁਪਰ ਫਲਾਪ। ਮੈਂ ਇਹਨਾਂ ਨੂੰ ਕਿਹਾ ਵੀ ਟ੍ਰੇਲਰ ਦੇ ਵਿੱਚ ਆਪਣਾ ਮੁੰਡਾ ਨਾ ਦਿਖਾਓ, ਬਾਕੀ ਬੜੀ ਕਾਸਟ ਦਿਖਾਓ, ਮੈਨੂੰ ਭਾਵੇਂ ਨਾ ਦਿਖਾਓ। ਲੋਕਾਂ ਨੇ ਟਿਕਟ ਲੈਣੀ ਹੈ, ਆਉਣੀ, ਭਾਵੇਂ ਉੱਲੂ ਬਣਾਉਣਾ ਹੀ ਹੈ, ਪਰ ਫਿਲਮ ਅੱਛੀ ਸੀ, ਬਣ ਸਕਦੀ ਸੀ। ਇਹਨਾਂ ਐਡੀਟਿੰਗ ਦੇ ਵਿੱਚ ਕੀ ਕੀਤਾ ਭਈ ਉਹ ਬੰਦੇ ਜਿਨ੍ਹਾਂ ਦੇ ਸੀਨ ਦਿਖਾਉਣੇ ਨਹੀਂ, ਫੁੱਟਬਾਲ ਦੇ ਉੱਧਰ ਕਰਕੇ ਇੱਧਰ, ਉਹ ਪਾਤੇ। ਜਿਹੜੇ ਐਕਸ਼ਨ ਟਾਈਪ ਸੀ ਉਹ ਕੋਈ ਨਹੀਂ ਪਾਏ। ਤੇ ਸਾਰੇ ਆਪਸ ਵਿੱਚ ਇੱਕ ਹੋ ਗਏ ਤੇ ਮੇਰੇ ਨਾਲ ਇਦਾਂ ਕੀਤੀ। ਇਹ ਇਹਦੀ ਗਨ ਐਂਡ ਗੋਲ ਦੀ ਲੜਾਈ ਹੈ ਤੇ ਇਹਦੇ ਵਿੱਚ ਲੈ ਲਓ ਜਾਂ ਹੋਰ ਫਿਲਮਾਂ 'ਚ ਲੈ ਲਓ, ਜਿੰਨੇ ਵੀ ਆਪਾਂ ਲੋਕ ਫਾਈਨਲ ਕਰਾਉਣੇ। ਬਾਈ ਜੀ, ਤੁਸੀਂ ਮੈਨੂੰ ਕਹਿੰਦੇ ਮੈਂ ਮਾੜਾ, ਤੇ ਤੁਸੀਂ ਮੈਨੂੰ ਇਹ ਦੱਸੋ ਵੀ ਇੱਕ ਬੰਦਾ ਦਿਖਾਓ ਜਿਹੜਾ ਫਾਈਨਲ ਕਰਾਉਂਦਾ ਹੋਵੇ ਕਿਸੇ ਨੂੰ। ਆ ਵਿਕਰਮ ਤੇ ਮੇਰਾ ਵੱਡਾ ਅਹਿਸਾਨ ਸੀ, ਇਹਨੇ ਫਿਲਮ ਬਣਾਈ, ਇਹਨੇ ਮੈਨੂੰ ਫੋਨ ਵੀ ਕੀਤਾ ਜਾਂ ਬੁਲਾਇਆ ਨਹੀਂ। ਇਹ ਸਿਰਫ ਉਸੇ ਵੇਲੇ ਦੇਖਦੇ ਭੀੜ ਕਿੱਧਰ ਹੈ। ਇਹ ਇੰਡਸਟਰੀ ਦਾ ਹਾਲ ਹੈ। ਮੈਂ ਵੀਡੀਓ ਇੱਕ ਹੋਰ ਨਾਲ ਦੱਸਣੀਆਂ ਸੀ ਗੱਲਾਂ ਸਿਕੰਦਰ ਦੀਆਂ, ਤੇ ਉਹ ਸਿਕੰਦਰ ਬਾਰੇ ਚਲੋ ਫੇਰ ਗੱਲ ਕਰਦੇ ਆਂ ਕਿਤੇ, ਉਹ ਕਿੱਦਾਂ ਕਿੱਦਾਂ ਹਿਸਾਬ ਕਿਤਾਬ ਹੋਇਆ। ਤੇ ਆਹ ਗਨ ਐਂਡ ਗੋਲ ਦਾ ਕਿੱਸਾ ਆ, ਉਹ ਪ੍ਰੋਡਿਊਸਰ ਇੰਨਾ ਘੈਂਟ ਤੁਹਾਡੇ ਚਲਾ ਗਿਆ ਇੱਥੋਂ, ਜਿਹੜੇ ਬੰਦੇ ਨੇ ਵਿਚਾਰੇ ਨੇ ਫਿਲਮਾਂ ਬਣਾਉਣੀਆਂ ਸੀ, ਫਿਲਮ ਬਣਾ ਬਣਾ ਕੇ ਮੁੜ ਗਿਆ ਉਹ, ਕਿਉਂਕਿ ਉਹਨੂੰ ਠੱਗ ਹੀ ਇੰਨਾ ਲਿਆ ਇਹਨਾਂ ਨੇ। ਇਹ ਜਿਹੜੇ ਬਹੁਤ ਬਣਦੇ ਆ ਭੋਲੇ, ਇਹਦੀ ਸ਼ਕਲ ਵੀ ਜਮਾਂ ਹੀ ਉਹਦੇ ਨਾਲ ਮਿਲਦੀ ਆ ਪ੍ਰਿੰਸੇ ਨਾਲ। ਪ੍ਰਿੰਸਾ ਤਾਂ ਇਹ ਦੋਨੇ ਹੀ ਆਏ, ਇਹਨਾਂ ਨੇ ਠੱਗੀਆਂ ਮਾਰੀਆਂ, ਹਨਾ। ਤੇ ਕੋਈ ਨਹੀਂ, ਔਰ ਬਦਨਾਮੀ ਫਿਰ ਮੇਰੀ ਨਾ ਵੱਧ ਤੋਂ ਵੱਧ ਕੀਤੀ, ਫਿਰ ਹੋਰ ਬੱਗ ਬੜਾ ਹੋ ਗਿਆ। ਫਿਰ ਇਹ ਛੋਟੇ ਲੈਵਲ ਜਿਹੜੇ ਮੈਂ ਫਾਈਨਲ ਕਰਾਏ, ਇਸੇ ਫਿਲਮ ਲਈ ਤੋਤੀ ਨੇ ਮੈਨੂੰ ਦਾਰੂ ਪਿਲਾਈ ਸੀ ਤੇ ਉਹ ਮੇਰੇ ਤੇ ਅੱਜ ਵੀ ਹੈਗਾ ਅਹਿਸਾਨ ਜਿਹਾ। ਤੇ ਉਹ ਬਸ ਮੇਰੀ ਇੱਕ ਗਲਤੀ ਕਹਿ ਸਕਦੇ ਆ, ਕਦੀ ਉਦਾਂ ਕੁਦਰਤ ਨੇ ਮੇਰੇ ਤੋਂ ਇਹ ਕਰਵਾਈ ਨਹੀਂ। ਤੇ ਤੋਤੀ ਅੱਜ ਕਿੱਥੇ ਆ? ਤੋਤੀ ਦਾ ਭਰਾ ਵੀ ਇੱਕ ਵਾਰ ਮੇਰੇ ਕੋਲ ਮੁੰਬਈ ਰਹਿਣ ਆਇਆ, ਕਿਸੇ ਆਮ ਬੰਦੇ ਨੇ ਮੈਨੂੰ ਫੋਨ ਕੀਤਾ, ਨੀਨੇ ਨੇ ਸੌਰੀ, ਤੇ ਮੈਂ ਕਿੰਨੇ ਦਿਨ ਸਾਂਭਿਆ ਤੇ ਕੀ ਕੀ ਕਰਕੇ ਗਿਆ ਸੀ ਮੈਂ ਦੱਸਿਆ ਨਹੀਂ। ਭਾਈ ਸਾਹਿਬ, ਜਿਹੜੇ ਮੇਰੇ ਬਾਰੇ ਗੱਲਾਂ ਕਰਦੇ, ਜੇ ਮੈਂ ਤੁਹਾਡੀਆਂ ਪਰਸਨਲ ਗੱਲਾਂ ਕਰਾਂ, ਤੁਹਾਡੇ ਘਰ ਟੁੱਟ ਜਾਣੇ ਆ। ਹਲੇ ਜੀਭ ਬੰਦ ਹੈ ਮੇਰੀ। ਮੀਡੀਆ ਵਾਲਿਆਂ ਨੇ ਮੇਰੇ ਤੋਂ ਪੈਸੇ, ਟਿਕਟਾਂ ਵੀ ਮੰਗੀਆਂ ਨੇ, ਮੈਂ ਦੇਣ ਲਈ ਰੈਡੀ ਸੀ, ਚੈਟਾਂ ਪਈਆਂ ਮੇਰੇ ਕੋਲ, ਹਨਾ। ਮੈਨੂੰ ਥੋੜ੍ਹਾ ਜਿਹਾ ਨਾ ਮੈਨੂੰ ਤੱਤਾ ਕਰੋ ਭਰਾ, ਹਨਾ। ਬਾਕੀ ਕਰਦੇ ਆ ਗਾਂਹ ਜਾ ਕੇ ਜਾਂ ਲਾਈਵ ਹੋ ਕੇ ਮੈਂ ਕਰੂੰਗਾ। ਇੱਕ ਸ਼ੁਭ ਸਿੰਗਰ ਹੈ ਤੇ ਕੰਗਣਾ ਰਣੌਤ ਦੀ ਗੱਲ, ਕੰਗਣਾ ਦਾ ਮੁਕਾਬਲਾ ਕਿਹਨੇ ਕਰ ਲੈਣਾ? ਉਹ ਕਿਉਂ, ਪਲੈਨਿੰਗ ਕੀ ਹੈ, ਉਹ ਵੀ ਦੱਸ ਦਿੰਦਾ ਕੀ ਪਲੈਨਿੰਗ ਹੈ ਇਹਨਾਂ ਦੀ, ਕਿਉਂ ਇਦਾਂ ਕਰਦੇ ਨੇ। ਮਿਹਰਬਾਨੀ, ਸ਼ੁਕਰੀਆ।